ਔਰ ਇਲੈਕਸ਼ਨ ਨੂੰ ਵੇਖਦੇ ਹੋਏ ਪੁਲਿਸ ਦੀ ਡਿਊਟੀ ਜਿਹੜੀ ਹੈ, ਇਹ ਚੌਂਕ ਦੇ ਵਿੱਚ ਲੱਗੀ ਹੋਈ ਹੈ ਔਰ ਹਰ ਗੱਡੀਆਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਔਰ ਵੇਖ ਸਕਦੇ ਹੋ ਕਿ ਕਿੰਨੀ ਮੁਸਤੈਦੀ ਨਾਲ ਸਾਰਾ ਕੰਮ ਚੱਲ ਰਿਹਾ। ਔਰ ਜੇ ਗੱਲ ਕਰੀਏ ਤਾਂ ਅਸੀਂ ਇਸ ਨਾਕੇ ਦੇ ਉੱਤੇ ਪਹੁੰਚੇ ਹਾਂ ਔਰ ਸਾਡੀ ਇੱਕ ਜ਼ਿੰਮੇਵਾਰੀ ਹੈ ਇਹ ਵੇਖਣਾ ਕਿ ਪੁਲਿਸ ਦੀਆਂ ਡਿਊਟੀਆਂ ਜਿਹੜੀਆਂ ਉਹ ਕਿਵੇਂ ਚੱਲ ਰਹੀਆਂ ਔਰ ਪੁਲਿਸ ਜਿਹੜੀ ਆ ਲਗਾਤਾਰ ਆਪਣੀ ਡਿਊਟੀ ਨਿਭਾ ਰਹੀ ਹੈ ਔਰ ਗੱਡੀਆਂ ਦੀਆਂ ਜਿਹੜੀਆਂ ਡਿੱਗੀਆਂ ਖੋਲ੍ਹ ਕੇ ਚੈੱਕ ਕੀਤਾ ਜਾ ਰਿਹਾ। ਵੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ ਲਗਾਤਾਰ ਹਰ ਇੱਕ ਗੱਡੀ ਨੂੰ ਰੋਕਿਆ ਜਾ ਰਿਹਾ ਔਰ ਗੱਡੀ ਦੇ ਜਿਹੜੇ ਡਾਕੂਮੈਂਟ ਹੈ, ਕਾਗਜ਼ ਪੱਤਰ ਹੈ, ਇਹ ਸਾਰਾ ਕੁਝ ਚੈੱਕ ਕੀਤਾ ਜਾ ਰਿਹਾ। ਔਰ ਦੱਸ ਦਈਏ ਕਿ ਜਦੋਂ ਇਲੈਕਸ਼ਨ ਡਿਊਟੀ ਹੁੰਦੀ ਹੈ ਤਾਂ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਪਾਬੰਦੀਆਂ ਹੁੰਦੀਆਂ ਔਰ ਪਾਬੰਦੀਆਂ ਨੂੰ ਵੇਖਦੇ ਹੋਏ ਜਿਵੇਂ ਕਿ ਕਈ ਤਰ੍ਹਾਂ ਦਾ ਕੈਸ਼ ਵਗੈਰਾ ਵੀ ਕਈਆਂ ਕੋਲ ਹੁੰਦਾ ਹੈ, ਉਸ ਤਰ੍ਹਾਂ ਦੀਆਂ ਵੀ ਕਈ ਜ਼ਿੰਮੇਵਾਰੀਆਂ ਜਿਹੜੀਆਂ ਉਹ ਵੇਖੀਆਂ ਜਾਂਦੀਆਂ ਨੇ ਕਿ ਕਿਹੜੀਆਂ ਗੱਡੀਆਂ ਕਿੱਥੋਂ ਕਿੱਥੋਂ ਆਉਂਦੀਆਂ ਨੇ ਔਰ ਕਿਵੇਂ ਜਿਹਾ ਮਾਹੌਲ ਰਹਿੰਦਾ ਹੈ। ਔਰ ਪੁਲਿਸ ਦੀ ਡਿਊਟੀ ਜੇ ਗੱਲ ਕਰੀਏ ਤਾਂ ਇਸ ਵੇਲੇ ਬਹੁਤ ਹੀ ਸਖਤਾਈ ਨਾਲ ਚੱਲ ਰਹੀ ਹੈ ਲਗਾਤਾਰ। ਸੰਬੰਧਿਤ ਮਹਿਕਮਿਆਂ ਨੂੰ ਜਿਹੜੀ ਬੇਨਤੀ ਹੈ ਕਿ ਆਪਣੀਆਂ ਟਰਾਂਸਪੋਰਟਾਂ ਜਿਹੜੀਆਂ ਉਹਨਾਂ ਦੇ ਵੀ ਤੁਸੀਂ ਨੰਬਰ ਪਲੇਟਾਂ, ਜਿਵੇਂ ਕਿ ਗੱਡੀਆਂ, ਟੈਕਸੀਆਂ ਗੱਡੀਆਂ ਨੇ ਜਾਂ ਕੋਈ ਟਰੱਕ ਵਗੈਰਾ ਨੇ, ਸਾਰਿਆਂ ਦੀਆਂ ਨੰਬਰ ਪਲੇਟਾਂ ਵਗੈਰਾ ਹੋਣੀਆਂ ਬਹੁਤ ਜ਼ਰੂਰੀ ਨੇ। ਔਰ ਪੁਲਿਸ ਹਰ ਡਾਕੂਮੈਂਟਾਂ ਦੇ ਨਾਲ ਚੈੱਕ ਕਰਕੇ ਗੱਡੀਆਂ ਦੀਆਂ ਡਿੱਗੀਆਂ ਤੱਕ ਚੈੱਕ ਕੀਤੀਆਂ ਜਾ ਰਹੀਆਂ। ਔਰ ਗਰੋਟੇ ਮੋੜ ਤੇ ਖੜ੍ਹੇ ਆ ਔਰ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਈਏ। ਅਗਲੇ ਵੀ ਨਾਕੇ ਉੱਤੇ ਜਾਵਾਂਗੇ, ਅਗਲੇ ਬੈਰੀਕੇਡ ਵੀ ਵੇਖਾਂਗੇ ਕਿ ਕਿਵੇਂ ਜਿਹੀਆਂ ਡਿਊਟੀਆਂ ਨਿਭਾਈਆਂ ਜਾ ਰਹੀਆਂ ਪੁਲਿਸ ਵੱਲੋਂ ਔਰ ਕਿਵੇਂ ਜਿਹਾ ਬੰਦੋਬਸਤ ਕੀਤਾ ਜਾ ਰਿਹਾ, ਕਿਵੇਂ ਜਿਹੀ ਚੈਕਿੰਗ ਹੋ ਰਹੀ ਹੈ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆ ਦੂਸਰੀ ਤਰਫ ਦੀਆਂ ਤਸਵੀਰਾਂ ਵੀ ਵਿਖਾਈਆਂ ਜਾਣ ਕਿ ਇਸ ਤਰਫ ਤੋਂ ਪਠਾਨਕੋਟ ਤੋਂ ਆਉਣ ਵਾਲਾ ਰਸਤਾ ਜਿਹੜਾ ਹੈ, ਇਹ ਹਾਈਵੇ ਦਾ ਰਸਤਾ ਹੈ ਔਰ ਅਸੀਂ ਦੀਨਾਨਗਰ ਦੇ ਵਿੱਚ ਖੜ੍ਹੇ ਹਾਂ ਔਰ ਦੀਨਾਨਗਰ ਹਾਈਵੇ ਦੇ ਆ ਔਰ ਇੱਥੇ ਜੋ ਡਿਊਟੀਆਂ ਲੱਗੀਆਂ ਹੋਈਆਂ ਨੇ, ਇਹ ਸਾਰੇ ਉਹ ਮੁਲਾਜ਼ਮ ਨੇ ਜੋ ਦੀਨਾਨਗਰ ਥਾਣੇ ਨੂੰ ਕਵਰ ਕਰਦੇ ਨੇ। ਔਰ ਇਹ ਸਾਰੇ ਬੈਰੀਕੇਡ ਜਿਹੜੇ ਆ, ਇਸ ਵੇਲੇ ਪੂਰੀ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਆ, ਕਿਉਂਕਿ ਇਲੈਕਸ਼ਨ ਚੱਲ ਰਹੇ ਆ। ਇਲੈਕਸ਼ਨ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀਆਂ ਸਾਵਧਾਨੀਆਂ ਚਾਹੀਦੀਆਂ ਨੇ। ਜਿਵੇਂ ਕਿ ਤੁਸੀਂ ਵੇਖਿਆ ਕਿ ਲੰਬੇ ਸਮੇਂ ਤੋਂ ਕਾਗਜ਼ ਪੱਤਰ ਜਿਹੜੇ ਆ ਜਾਂ ਕਈ ਤਰ੍ਹਾਂ ਦੀ ਸ਼ਰਾਬ ਵਗੈਰਾ ਵੀ ਕਈਆਂ ਗੱਡੀਆਂ ਦੇ ਵਿੱਚ ਜਾਂਦੀ ਆ ਔਰ ਬਹੁਤ ਸਾਰੇ ਪੁਲਿਸ ਨੇ ਕਈ ਇਹੋ ਜਿਹੇ ਕੇਸ ਜਿਹੜੇ ਆ ਉਹ ਹੈਂਡਲ ਕੀਤੇ ਨੇ। ਉਵੇਂ ਜਿਹੀਆਂ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਗੱਡੀਆਂ ਨੂੰ ਚੈੱਕ ਕਰਕੇ ਫਿਰ ਕੀਤਾ ਜਾ ਰਿਹਾ। ਔਰ ਧੰਨਵਾਦ ਕਰਦੇ ਹਾਂ ਪੁਲਿਸ ਮੁਲਾਜ਼ਮ ਦਾ, ਜਿਵੇਂ ਕਿ ਇਹ ਆਪਣੀ ਡਿਊਟੀ ਜਿਹੜੀ ਆ ਬੜੀ ਮੁਸਤੈਦੀ ਨਾਲ ਨਿਭਾ ਰਹੇ ਨੇ ਔਰ ਹਰ ਗੱਡੀ ਨੂੰ ਚੈੱਕ ਕਰਕੇ ਹਰ ਗੱਡੀ ਨੂੰ ਬੜੇ ਤਰੀਕੇ ਨਾਲ, ਆਪਣੇ ਤਰੀਕੇ ਨਾਲ ਰੋਕਿਆ ਜਾ ਰਿਹਾ ਇੱਕ ਸਾਈਡ ਦੇ ਉੱਤੇ ਔਰ ਸਾਰੇ ਡਾਕੂਮੈਂਟ ਚੈੱਕ ਕਰਕੇ ਉਹਨਾਂ ਨੂੰ ਤੋਰਿਆ ਜਾ ਰਿਹਾ। ਇਹ ਤਸਵੀਰਾਂ ਤੁਹਾਨੂੰ ਦੀਨਾਨਗਰ ਬਾਈਪਾਸ ਦੀਆਂ, ਅਗਲੀਆਂ ਵੀ ਤਸਵੀਰਾਂ ਤੁਹਾਨੂੰ ਵਿਖਾਉਂਦੇ ਹਾਂ ਕਿ ਅਗਲੇ ਬੈਰੀਕੇਡਾਂ ਉੱਤੇ ਪੁਲਿਸ ਦੀਆਂ ਡਿਊਟੀਆਂ ਕਿਵੇਂ ਚੱਲ ਰਹੀਆਂ ਔਰ ਕਿਵੇਂ ਕਿਵੇਂ ਗੱਡੀਆਂ ਦੀ ਚੈਕਿੰਗ ਹੋ ਰਹੀ ਹੈ ਜਾਂ ਨਹੀਂ ਹੋ ਰਹੀ ਔਰ ਕਿਹੜੇ ਕਿਹੜੇ ਅਨਸਰ ਜਿਹੜੇ ਆ ਕਿੱਥੋਂ ਕਿੱਥੋਂ ਫੜੇ ਜਾਂਦੇ ਆ ਔਰ ਕਿਵੇਂ ਕੰਮ ਚੱਲ ਰਿਹਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਦੀਨਾਨਗਰ ਦਾ ਹਾਈਵੇ ਆ ਔਰ ਹਾਈਵੇ ਬਾਈਪਾਸ ਦੇ ਉੱਤੇ ਜੋ ਗਰੋਟੇ ਮੋੜ ਦੇ ਉੱਤੇ ਆ, ਇੱਥੇ ਨਾਕਾ ਲੱਗਾ ਹੋਇਆ ਔਰ ਪੁਲਿਸ ਜਿਹੜੀ ਆ ਲਗਾਤਾਰ ਇਹ ਚੈਕਿੰਗਾਂ ਕਰ ਰਹੀ ਆ। ਔਰ ਆਹ ਵੇਖ ਸਕਦੇ ਹੋ ਕਿ ਇੱਕ ਗੱਡੀ ਹੋਰ ਆਈ ਆ ਔਰ ਇਸ ਗੱਡੀ ਦੇ ਵੀ ਕਾਗਜ਼ ਪੱਤਰ ਜਿਹੜੇ ਆ ਉਹ ਚੈੱਕ ਕੀਤੇ ਜਾਣਗੇ। ਔਰ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਵਿਖਾ ਰਹੇ ਆ ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।